बम बम
बम बम बम
ਬੋਲ ਬੰਮ ਬੋਲ ਬੰਮ ਬੋਲ ਬੰਮ
बम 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 बम
बम बम
ਬੋਲ ਬੰਮ
बम बम
बम बम
ਬੋਲ ਬੰਮ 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 ਬੋਲ ਬੰਮ
बम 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 बम
ਬਣ ਗਈ ਸੀ ਬਣੀ ਮੇਰੀ ਵੀਡੀਓ।
ਬੋਲ ਬੰਮ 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 ਬੋਲ ਬੰਮ।
बम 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 बम
हम यहाँ पे आए हुए हैं।
एक दो तीन चार।
बोले तेरी
ਜੈ ਜੈਕਾਰ।
एक दो तीन चार।
बोले तेरी जय जयकार।
एक दो तीन चार।
बोले तेरी जय जयकार।
एक दो तीन चार।
ਬੋਲੇ ਤੇਰੀ ਜੈ ਜੈਕਾਰ।
एक दो तीन चार।
बोले तेरी जय जयकार।
एक दो तीन चार।
बोले तेरी जय जयकार।
एक दो तीन चार।
बोले तेरी जय जयकार।
ਜੈਕਾਰਾ ਵੀਰ ਬਜਰੰਗੇ।
ਹਰ ਹਰ ਮਹਾਦੇਵ।
ਜੈਕਾਰਾ ਵੀਰ ਬਜਰੰਗੇ।
ਹਰ ਹਰ
ਹਰ ਮਹਾਦੇਵ।
ਮਹਾਦੇਵ।
ਹੁਣ ਤਾਂ ਕਰਦੇ ਕਿਰਪਾ।
ਬੋਲ ਬਮ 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 ਬੋਲ ਬਮ।
ਬਮ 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 ਬਮ
ਵਧੀਆ ਬੋਲੋ ਅੱਜ।
ਉਹੀ ਗੱਲਾਂ ਮੈਂ ਤੋਂ
ਵਿੱਚ ਵੀਡੀਓ ਬਣੀ ਜਾਂਦੀ ਹੈ ਰਿਕਾਰਡ।
ਬੋਲਦੇ ਨਹੀਂ ਪਈ ਯਾਰ ਮੰਗ ਰਹੇ ਯਾਰ।
ਚੱਲ ਬੋਲਾਂਗੇ।
ਬਾਹਰ ਪਈ ਮੇਰਾ ਪੋਲ।
ਚੱਲ ਆ ਮੈਕ ਲੱਗ ਰਿਹਾ, ਚੱਲ ਬੋਲਾਂਗੇ।
ਤਾੜੀਆਂ ਦਾ ਪੂਰੀ ਪਾਈ।
ਥੋੜਾ ਇੱਧਰ ਵੀ ਸ਼ਾਟ ਲੈ।
ਬੋਲਿਆ ਨਾ ਯਾਰ ਬਈ ਯਾਰ।
ਇੱਧਰ ਹੋ ਬਈ, ਸਾਨੂੰ ਬਣਾਉਣ ਦੇ ਬਈ, ਕੱਲਾ ਬਣਾਈ ਜਾਂਦਾ ਵੀਡੀਓ ਤੋਂ। ਲੈ ਬਣਾ ਲਓ। ਹਾਂਜੀ।
ਬਾਬੇ ਦੇ
ਮੇਰਾ ਮੈਨੂੰ ਤਾਂ ਭੁੱਲ ਫੋਨ ਉਧਰੇ ਮਗਰ ਬੋਲੀ ਮੈਂ ਭੁੱਲ ਜਾਂਦਾ ਆ ਬਾਈ ਯਾਰ। ਮੈਂ ਮਗਰ ਬੰਮ ਬੰਮ ਤਾਂ ਕਰੀ ਜਾਊ, ਮੈਨੂੰ ਸਾਰੇ ਜਕਾਰੇ ਨਹੀਂ ਆਉਣੇ।
ਕਰਾਂ ਹੀ ਪੁੱਤ ਯਾਰ।
ਜਮੀ ਤੋੜ ਦੇ, ਇੱਧਰ ਹੋ ਜਾ।
ਲੈ ਇਹਦੇ ਤੇ ਆਪਾਂ ਕਰੀਏ ਹੁਣ ਇੱਧਰ ਆਉਂਦੇ ਹਨਾ। ਇੱਕ ਮਿੰਟ ਖੜ ਜਾ, ਪਰਾਂ ਹਟ ਯਾਰ, ਓਏ ਪਰੇ ਹਟ ਪੁੱਤ।
ਆ ਲੈ ਵੀ।
ਬੋਲੇ ਨਾ ਤੇਰੀ ਬਮ
ਬਮ ਬਮ ਬੋਲੇ।
ਸੰਗ ਸੰਗ ਬੋਲੇ। ਰੰਗ ਰੰਗ ਬੋਲੇ।
ਬੋਲੇ।
ਆਜੋ ਚੱਲਣ ਦੇ ਕਰਾਂ ਬੇਲ ਪੱਤੇ ਜਾ।
ਕਿੱਧਰ ਗਏ ਮੇਰੇ ਕਾਵੜੀ, ਕਿੱਧਰ ਗਏ ਹੁਣ ਮੇਰੇ ਕਾਵੜੀ? ਇੱਕ ਤਾਂ ਉਹ ਬੈਠਾ ਹੁਣ ਤਾਂ ਕਿਹੜਾ ਛੱਡ ਦੇ ਹੈ ਓਏ ਕਾਕੂ, ਹੁਣ ਤਾਂ ਕਿਹੜਾ ਛੱਡ ਦਾ ਕਿਹੜਾ ਮੈਂ
ਇਧਰੋਂ ਇੱਥੋਂ ਬਣ ਜੂਗੀ।
ਇੱਥੇ ਜੀ ਵਿੱਚ ਜੇ ਬਣਾਓ ਇਹ ਫਿਰ
ਕਿਹਦੇ ਇੱਥੋਂ ਬਣ ਗਏ
ਕਹਿੰਦੇ ਵਿੱਚ ਜੇ
ਹਾਂ
ਇੱਥੇ ਸਹੀ ਬਣਦੇ ਜੱਗਿਆ।
ਇੱਥੋਂ ਸਹੀ ਸ਼ੂਟ ਨਹੀਂ, ਇੱਧਰੋਂ ਵੱਧ ਹੋਊ ਸ਼ੂਟ।
ਓਏ ਪੁੱਤ, ਸਾਈਡ ਤੇ ਉਹ ਗੱਲ ਮੰਨ ਲਈ ਜਾਂਦੀ।
ਵਿੱਚ ਕੈਮਰਾਮੈਨ ਨੂੰ ਨਾ ਤੰਗ ਕਰੀ ਯਾਰ, ਵਿੱਚ ਅੜਕ ਕੇ ਡਿੱਗ ਜੂ।
ਟੱਕ ਪਈ ਜਾਂਦਾ ਕੈਮਰਾ ਕੈਮਰਾ ਨੂੰ ਡਿੱਗ ਗਿਆ ਸੀਗਾ ਵਿੱਚ ਦੀ।
ਦੇਖੋ ਜੀ, ਸਾਡੇ ਪੰਜਾਬ ਦੇ ਮੁੰਡੇ ਜਿਵੇਂ ਕਿ ਆਪਾਂ ਕਹਿੰਦੇ ਨੇ ਵੀ ਕਾਵੜ ਲੈਣ ਗਏ ਸੀ, ਹੁਣ ਜਲ ਅਰਪਿਤ ਕਰ ਰਹੇ ਆ ਮਹਾਦੇਵ ਸ਼ਿਵਲਿੰਗ ਤੇ।
ਜਿਵੇਂ ਕਿ ਤੁਸੀਂ ਦੇਖ ਰਹੇ ਹੋ, ਆਪਣੇ ਭਰਾ ਜਿਹੜੇ ਵੀਰ ਆਪਣੇ ਕਾਵੜ ਲੈਣ ਗਏ ਸੀ, ਉਹ ਪਹੁੰਚ ਚੁੱਕੇ ਨੇ, ਜਲ
ਅਰਪਿਤ ਕਰ ਰਹੇ।
ਬੜਾ ਉੱਚੀ
ਮੈਂ ਕੱਲਾ
ਜਾਣ ਓਏ, ਉਰੇ ਆ ਜਾਣਾ ਉਹ ਕੋਲੇ ਆਪਣੇ ਗਾਉਂ ਜਕਾਰੇ ਲਾ। ਉਹ ਲੱਭੀ ਉਰੇ ਆ, ਉਰੇ ਆ, ਉਰੇ ਆ। ਬਸ ਓਏ ਆਪਦੇ ਬਰਿਆ ਕਰਦਾ
ਓਏ ਭਰਾਵਾ, ਮੇਰੀ ਵੀਡੀਓ ਬਣੀ ਤੇ ਗਾਲ ਨਾ ਕੱਢੋ। ਬੋਲ ਜੱਗੇ, ਬਾਲੀ ਦੂਰ ਜਾਊਗੀ ਇਹ।
ਦਿੱਲੀ ਤੱਕ ਜਾਊਗੀ। ਤੁਸੀਂ ਦੇਖ ਰਹੇ ਹੋ ਜਿਵੇਂ ਕਿ ਤੁਸੀਂ ਦੇਖ ਰਹੇ ਹੋ, ਜਿਵੇਂ ਕਿ ਤੁਸੀਂ ਦੇਖ ਰਹੇ ਹੋ ਆਹ ਸਾਡੇ ਮੋਢਿਆਂ ਦੇ ਲਾਗੇ ਲਾਗੇ, ਜਿਵੇਂ ਕਿ ਤੁਸੀਂ ਦੇਖ ਰਹੇ ਹੋ ਜਕਾਰੇ ਲਾ ਲਾ ਕੇ।
ਨਾ ਨਾ, ਲੱਖ ਲੱਖਾਂ ਨੇ ਜਾਊਗੀ,
ਕੈਨੇਡਾ ਜਾਂਦੀਆਂ ਵੀਡੀਓ।
ਉਹ ਇੰਨੀ ਵਿਗਾੜ ਨਹੀਂ ਕਰਦੀ। ਉਹ ਮਜ਼ਾਕ ਦੀ ਗੱਲ ਨਹੀਂ, ਤੈਨੂੰ ਦੇਖਿਆ ਤਾਂ ਹੈਗਾ ਕਿੱਥੋਂ ਤੱਕ ਜਾਂਦੀਆਂ, ਇਹਨੂੰ ਪਤਾ ਹੀ ਹੈ।
ਆਹ ਨਾ ਚੜਾਈ, ਆਹ ਨਾ ਚੜਾਈ, ਸ਼ਾਟ ਮੇਰਾ ਵਿੱਚ।
ਕੋਈ ਮੈਂ ਆਪੀ ਵਿੱਚੋਂ ਆਪਦੇ ਕੋਈ ਰੀਮਿਕਸ ਹੋਰ ਚੀਜ਼ ਲਾਉਂਗਾ, ਮੈਂ ਇਹ ਨਹੀਂ ਲਾਉਂਦਾ, ਬਾਅਦ ਸਾਰਿਆਂ ਦੀ ਕੱਟ ਦੂੰਗਾ ਮੈਂ। ਆਹੀ ਪਾਊਂਗਾ, ਆਵਾਜ਼ ਨਹੀਂ ਕੱਟਦਾ ਕਿਸੇ ਦੀ ਵੀ, ਗਲਤ ਨਾ ਬੋਲੇ।
ਓਮ ਨਮੋ ਸ਼ਿਵਾਏ, ਓਮ ਨਮੋ ਸ਼ਿਵਾਏ, ਓਮ ਨਮੋ ਸ਼ਿਵਾਏ, ਹਰ ਹਰ ਭੋਲੇ ਨਮः ਸ਼ਿਵਾਏ। ਓਮ ਨਮੋ ਸ਼ਿਵਾਏ, ਓਮ ਨਮੋ ਸ਼ਿਵਾਏ, ਹਰ ਹਰ ਭੋਲੇ ਨਮः ਸ਼ਿਵਾਏ। ਓਮ ਨਮੋ ਸ਼ਿਵਾਏ, ਓਮ ਨਮੋ ਸ਼ਿਵਾਏ, ਹਰ ਹਰ ਭੋਲੇ ਨਮः ਸ਼ਿਵਾਏ। ਓਮ ਨਮੋ ਸ਼ਿਵਾਏ, ਓਮ ਨਮੋ ਸ਼ਿਵਾਏ, ਹਰ ਹਰ ਭੋਲੇ ਨਮः।
ਬੋਲ ਬੋਲ ਬਮ ਬਮ, ਬੋਲ ਬੋਲ ਬਮ ਬਮ, ਬੋਲ।
ਬੋਲ ਬੰਮ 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 ਐ ਕਹਿੰਦੇ ਹੁੰਦੇ ਆ।
ਬੋਲੇ ਰੇ ਤੇਰੀ ਬੰਮ
ਬੰਮ ਬੰਮ ਬੋਲੇ।
ਪਾਰਵਤੀ ਕੇ
ਸੰਗ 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 ਬੋਲੇ।
ਸਰਦੂਲਗੜ੍ਹ ਮੈਂ ਜੰਮ ਗਿਆ ਰੰਗ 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 ਬੋਲੇ। ਬੋਲ ਬੰਮ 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 ਬੋਲ ਬੰਮ।
ਐ ਕਹਿ ਕਹਿ ਗੋਲਾ ਥੱਪੜ ਮਾਰ। ਐ ਕਹਿ ਗੱਲ ਗੱਲ ਸੁਣ ਲਾ, ਕਰ। ਓਏ। ਐ।